ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਤੇ ਜਿਹੜੇ ਵੀ ਆਪਣੇ ਬਾਈ ਚੈਨਲ ਤੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਣੇ ਨਾਲ ਆਪਣਾ ਭਰਾ ਮੋਹਣੀ ਹੈ, ਕਹਿੰਦਾ ਖੇਤ ਵੱਲ ਕੱਢ ਕੇ ਆਈ ਗੇੜਾ। ਮੈਂ ਕਿਹਾ ਚਲੋ ਵੀਰ। ਤੇ ਅਸੀਂ ਦੋਸਤੋ ਜਾ ਰਹੇ ਹਾਂ ਮੋਟਰਸਾਈਕਲ ਤੇ, ਤੇ ਬਸ ਅਸੀਂ ਪਹੁੰਚਣ ਵਾਲੇ ਹਾਂ, ਕਿਉਂਕਿ ਸਾਡੇ ਬਾਈ ਹੋਰੇ ਲਾ ਰਹੇ ਸੀ ਝੋਨਾ, ਅਸੀਂ ਦੇਖ ਕੇ ਆਏ ਵੀ ਕੀ ਕੁਛ ਚੱਲ ਰਿਹਾ। ਤੇ ਦੋਸਤੋ, ਜਦੋਂ ਅਸੀਂ ਪਹੁੰਚੇ ਖੇਤ ਤੇ ਇੱਥੇ ਬਾਈਆਂ ਨੇ ਕਰ ਰੱਖੇ ਸੀ ਟਰੈਕਟਰ ਰੇਤੋ ਰੇਤ, ਪੂਰਾ ਐਂ ਖੁੱਭ ਗਿਆ ਸੀ, ਦੋ ਤਿੰਨ ਵਾਰੀ ਖੁੱਭ ਗਿਆ ਸੀ ਸੁਬਾਹ ਦਾ। ਤੇ ਅਸੀਂ ਵੈਸੇ ਹੀ ਆ ਗਏ ਸੀ, ਵੈਸੇ ਹੀ ਗੇੜਾ ਮਾਰਨ ਆਏ ਸੀ ਤੇ ਇੱਥੇ ਖੁੱਭ ਰਿਹਾ ਸੀ ਟਰੈਕਟਰ ਇਹਨਾਂ ਦਾ। ਤੇ ਦੇਖੋ ਮਾੜਾ ਜਿਹਾ ਹਾਲਾਤ ਚੈੱਕ ਕਰੋ, ਜਮਾਂ ਟਾਇਰ ਅੰਦਰ ਵਗ ਗਿਆ, ਕਿਉਂਕਿ ਨਵੇਂ ਟਾਇਰ ਹੁੰਦੇ ਜਿਹੜੇ ਟਰੈਕਟਰ ਉਹ ਖੁੱਲ੍ਹਦੇ ਹੀ ਹੁੰਦਾ। ਤੇ ਹਲ ਸੀਗੇ ਪਿੱਛੇ ਤੇ ਹਲ ਲਾ ਤੇ ਕੇਰਾਂ ਬਾਈ ਹੋਰ ਲੈਣ ਗਏ ਟੰਬਾ। ਚੈੱਕ ਕਰੋ ਤੁਸੀਂ ਟਰੈਕਟਰ। ਅੱਧੀਆਂ ਤਵੀਆਂ ਦੇ ਵਿੱਚ ਹੀ ਖਬੋਤੀਆਂ, ਅੱਧੀਆਂ ਬਸ ਮੂੰਹ ਜਿਹਾ ਬਾਹਰ ਹੈਗਾ ਹੈ। ਉਹ ਸੌਰੀ ਸੌਰੀ, ਉਹ ਤਵੀਆਂ ਕਰੀ ਜਾਂਦੇ ਸੀ ਨਾ ਗੱਲਬਾਤ, ਉਹ ਮੈਂ ਗਲਤ ਕਹਤਾ ਕੰਮ। ਉਹ ਇਹ ਹੈਗਾ ਹਲ ਹੈਗੇ ਇਹ। ਤੇ ਆਪਣੇ ਬਾਈ ਜੀ ਦੇ ਟਰੈਕਟਰ ਦੇ ਹਾਲ ਦੇਖੋ ਤੁਸੀਂ, ਚੈੱਕ ਕਰੋ। ਐ ਪੂਰਾ ਗਾਰੇ ਤਿੰਨ ਵਾਰੀ ਖਬੋਤਾ ਇਹਨੂੰ ਵਿਚਾਰੇ ਨੂੰ, ਇਹਦੀ ਪੂਰੀ ਜਾਨ ਲਾ ਰੱਖੀ ਵਿਚਾਰੇ ਦੀ। ਤੇ ਹੁਣ ਦੋਨੇ ਟਰੈਕਟਰ ਖੁੱਭ ਚੁੱਕੇ ਨੇ, ਦੇਖੋ ਤੁਸੀਂ। ਆਹ ਸਾਰਾ ਕੁਛ ਐਂ ਪਿਆ ਤੇ ਉਹ ਵੀ ਦੂਜਾ ਵੀ ਜਿਹੜਾ ਕੱਢਣਾ ਸੀ ਉਹ ਵੀ ਖੁੱਭ ਗਿਆ ਵਿਚਾਰਾ। ਹੁਣ ਔਖਾ ਹੋ ਰਿਹਾ ਸਾਰਿਆਂ ਨੂੰ।
ਨਹੀਂ ਹੈਗਾ, ਉਹ ਲੈਣ ਗਏ ਆ, ਹੁਣ ਟੰਬਾ ਲੈਣ ਗਏ ਆ। ਤੇ ਦੂਜਾ ਟਰੈਕਟਰ ਆਪਾਂ ਮੰਗਾ ਰੱਖਿਆ, ਉਹ ਦੇਖੋ, ਉਹ ਬੈਠੇ ਆਪਣੇ ਬਾਈ ਜੀ। ਤੇ ਹੁਣ ਇਹਨੂੰ ਕੱਢਾਂਗੇ ਬਾਹਰ। ਓਹੋ, ਮੈਂ ਨਾ ਵਗ ਜਾਂ ਯਾਰ ਅੰਦਰ। ਤੇ ਹੁਣ ਫਿਰ ਆਪਣੇ ਬਾਈ ਹੋਰ ਟੰਬੇ ਲੈਣ ਗਏ ਆ, ਤੇ ਟੰਬਾ ਲੈ ਕੇ ਫਿਰ ਕਰਦੇ ਆ ਕੋਈ ਹੱਲ। ਤੇ ਪਾਣੀ ਬਹੁਤ ਹੋਆ ਡੂੰਘਾ ਕੰਮ। ਤੇ ਆਹ ਦੇਖੋ ਟਰੈਕਟਰ ਦੇ ਹਾਲਾਤ ਦੇਖੋ ਤੁਸੀਂ, ਬਹੁਤ ਔਖਾ ਹੋ ਜਾਂਦਾ ਜਦੋਂ ਵਿੱਚ ਕੱਦੂ ਕਰਦੇ ਆ, ਖੁੱਭ ਜਾਂਦਾ। ਤੇ ਆਹ ਦੇਖੋ ਆਪਣਾ।
ਹਾਂਜੀ ਦੋਸਤੋ, ਆਪਣੇ ਬਾਈ ਹੋਰ ਲੈ ਕੇ ਆ ਗਿਆ ਟੰਬਾ ਤੇ ਹੁਣ ਕੱਢਣ ਟਰੈਕਟਰ ਦਾ ਕੰਡਾ।
ਚੈੱਕ ਕਰੋ।
ਤੇ ਚੈੱਕ ਕਰੋ ਹੁਣ ਮਾੜਾ ਜਿਹਾ। ਤੇ ਹੁਣ ਕੱਢਾਂਗੇ ਆਪਾਂ ਟਰੈਕਟਰ ਨੂੰ ਬਾਹਰ, ਫੇਰ ਕਰਾਂਗੇ ਕੱਦੂ ਯਾਰ।
ਆਪਣੇ ਬਾਈ ਹੋਰੇ ਲੈ ਕੇ ਆਏ ਟਰੈਕਟਰ ਤੇ ਹੁਣ ਪਾਉਣਗੇ ਤੇ ਟੰਬਾ ਤੇ ਕੱਢਣਗੇ ਆਪਣੇ ਉਹਨੂੰ ਟਰੈਕਟਰ ਨੂੰ। ਤੇ ਦੇਖੋ ਕੀ ਬਣਦਾ।
ਹਾਂਜੀ ਦੋਸਤੋ, ਆਸ਼ ਨਾਲ ਪਹਿਲਾਂ ਕੱਢਾਂਗੇ ਆਪਾਂ ਇੱਕ ਜਿਹੜਾ ਟਰੈਕਟਰ ਕੱਢਣਾ ਸੀ ਆਪਣੇ ਟਰੈਕਟਰ ਨੂੰ, ਤੇ ਉਹਨੂੰ ਕੱਢਾਂਗੇ, ਫੇਰ ਦੇਖਦੇ ਹਾਂ ਕੀ ਬਣਦਾ ਝੱਟ। ਤੇ ਤੁਸੀਂ ਸਾਰਾ ਵਲੌਗ ਜ਼ਰੂਰ ਦੇਖਦੇ ਰਹੋ।
ਦੋਸਤੋ ਖੁੱਲਦਾ ਦੇਖ ਸਕਦੇ ਤੁਸੀਂ, ਜਾਨ ਦੇਖੋ ਝੋਟੇ ਦੀ ਕਿੰਨੀ ਹੈ, ਚੈੱਕ ਕਰੋ ਮਾੜਾ ਜਿਹਾ।
ਹੋ ਗਿਆ ਆਪਣਾ ਟਰੈਕਟਰ ਸਟਾਰਟ ਤੇ ਹੁਣ ਨਿਕਲੂ ਇਹਦੀ ਰਾਟ ਹੈ ਓਏ। ਹੋ ਗਿਆ ਆਪਣਾ ਟਰੈਕਟਰ ਸਟਾਰਟ, ਹੁਣ ਨਿਕਲੂ ਇਹਦੀ ਰਾਟ। ਕੀ ਬਣਦਾ ਦੇਖੋ ਦੇਖੋ। ਆਪਣੇ ਮੋਹਣੀ ਜੀ ਵੀ ਆਪਣੇ ਨਾਲ ਆ ਰਹੇ ਨੇ ਅੱਜ ਤਾਂ, ਤੇ ਇਹ ਕਹਿੰਦੇ ਗੇੜਾ ਖੇਤ ਦਾ ਗੇੜਾ ਮਾਰ ਕੇ ਆਈਏ। ਮੈਂ ਕਢਾ ਲਿਆਉਂਦੇ ਜੀ। ਤੇ ਬਸ ਅਸੀਂ ਅਜੇ ਆਏ ਸੀ ਤੇ ਇੱਧਰ ਭਾਈ ਸਾਹਿਬਾਂ ਨੇ ਟਰੈਕਟਰ ਖੋਇਆ ਸੀ, ਖੋਇਆ ਪਿਆ ਸੀ ਹੈ। ਫੇਰ ਅਸੀਂ ਆਖਿਆ ਤਾਂ ਕੰਮ ਟੇਢਾ ਹੋ ਗਿਆ, ਫਿਰ ਇਹ ਕੱਢੀ ਜਾਂਦੇ। ਹੁਣ ਦਿਖਾਉਣਾ ਤੁਹਾਨੂੰ।
ਹਾਂਜੀ ਦੋਸਤੋ, ਹੁਣ ਟਾਇਰਾਂ ਨਾਲ ਬੰਦ ਟੰਬਾ ਤੇ ਹੁਣ ਕੱਢਾਂਗੇ ਆਪਣੇ ਟਰੈਕਟਰ ਦਾ ਕੰਡਾ। ਤੇ ਦੇਖੀਏ ਮਾੜਾ ਜਿਹਾ ਟਰੈਕਟਰ ਵੀ ਮਾੜੀ ਜਿਹੀ ਗੁੱਸਾ ਮੰਨ ਗਿਆ, ਸੁਬਾਹ ਦੋ ਵਾਰੀ ਖੁੱਭ ਗਿਆ। ਤੇ
ਇਹ ਟੰਬੇ ਨਾਲ ਕੱਢਣ ਦੀ। ਤੇ ਲਓ ਜੀ ਲਓ, ਯਾ ਚੱਕੋ। ਓ ਵਾਹ ਓ ਵਾਹ ਓ ਵਾਹ, ਮਾੜਾ ਪਿੱਛੇ ਚਲੋ। ਇਹਦਾ ਚੱਲ ਰਿਹਾ ਦੋਸਤੋ, ਦੇਖੋ ਇਹਦਾ ਹੁਣ ਪਾਤਾ ਟੋਚਣਾ ਤੇ ਹੁਣ ਆਸ਼ਾ ਕੱਢੂ ਇਹਨੂੰ ਤੇ ਉਧਰ ਉਹ ਆਪ ਹੀ ਕੱਢੀ ਜਾਂਦੇ ਆ। ਲਓ ਜੀ ਦੇਖੋ ਜਾਨ ਪਰਤਾ ਕੇ ਨਿਕਲ ਗਿਆ ਬਈ। ਕੱਢ ਦੇ ਕੱਢ ਦੇ ਕੱਢ ਦੇ। ਲਓ ਜੀ ਆਪਣੇ ਮੋਹਣੀ ਭਰਾਈ ਹੁਣ ਕੱਢ ਲਏ ਆ। ਦੇਖੋ ਜੀ ਆਹ ਟਰੈਕਟਰ ਨਿਕਲ ਚੁੱਕਿਆ ਤੇ ਉਹ ਆਸ਼ੀ ਨੇ ਕੱਢ ਦਿੱਤਾ ਹੈ। ਤੇ ਹੁਣ ਹਾਂ ਸੋਨਾਲੀਕਾ ਹੀ ਹੈ ਵੀ, ਤੇ ਸੋਨਾਲੀਕਾ ਹੁਣ ਸੋਨਾਲੀਕਾ ਨੂੰ ਕੱਢੂਗਾ। ਦੇਖਦੇ ਹਾਂ ਜਾਨ ਪਰਤਾ ਕੇ ਮਾੜੀ ਜੀ। ਤੇ ਆਇਆ ਮੋਹਣੀ ਜੀ ਮਾੜੇ ਨੇੜੇ ਆਇਓ ਤੁਸੀਂ। ਹੁਣ ਦੇਖਦੇ ਹਾਂ ਕੀ ਝੱਟ ਬਣਦਾ ਹੈ ਤੇ ਪਾਸੇ ਹੋ ਜਾ ਮਾੜਾ ਜਿਹਾ। ਹੁਣ ਸੋਨਾਲੀਕਾ ਸੋਨਾਲੀਕਾ ਨੂੰ ਕੱਢੂਗਾ ਤੇ ਰੱਬ ਨੇ ਮਾੜੀ ਠੰਡ ਵਰਤਾਈ ਹੈ। ਤੇ ਹੁਣ ਦੇਖੋ ਮਾੜਾ ਦੇਖੋ ਹੁਣ ਕੀ ਬਣਦਾ ਵਾ। ਇੱਧਰ ਉਹ ਮਾੜੇ ਕਈ ਵਾਰ ਛਿੱਟੇ ਛਿੱਟੇ ਪੈ ਜਾਂਦੇ ਵਾਈਟ ਟੀ-ਸ਼ਰਟ ਆਪਣੀ। ਤੇ ਹੁਣ ਦਿਖਾਉਂਦੇ ਆ ਤੁਹਾਨੂੰ ਬਣ ਗਈ ਗੱਲ। ਕਿਆ ਬਾਤ ਹੈ, ਕਿਆ ਬਾਤ ਹੈ, ਨਿਕਲ ਆਇਆ। ਓ ਆ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ, ਨਿਕਲ ਆਇਆ ਬਾਈ ਜੀ। ਕੱਢੋ ਜੀ ਕੱਢੋ ਕੱਢੋ, ਚੈੱਕ ਕਰੋ ਮਾੜਾ ਜਿਹਾ, ਨਿਕਲ ਆਇਆ।
ਸਾਡਾ ਮਿਸ਼ਨ ਦੋਸਤੋ ਸਕਸੈਸਫੁਲ ਹੋਇਆ ਤੇ ਉਹ ਟਰੈਕਟਰ ਵੀ ਨਿਕਲ ਚੁੱਕਿਆ ਹੈ ਤੇ ਆਹ ਟਰੈਕਟਰ ਵੀ ਨਿਕਲ ਚੁੱਕਿਆ ਹੈ।
ਪਹਿਲਾਂ ਆਸੇ ਚ ਕਰੀਏ ਮੈਂ ਲਓ ਜੀ ਆਪਣੀ ਆ ਡੋਲੀ ਓਏ। ਆ ਦੇਖੋ, ਆ ਵੀ ਨਿਕਲ ਚੁੱਕਿਆ ਜੀ। ਦੇਖੋ ਮਾੜਾ। ਚਲੋ ਹੁਣ ਆਪਾਂ ਚੱਲਦੇ ਹਾਂ ਹੁਣ ਬਾਹਰ, ਤੇ ਵਾਲੇ ਬਾਹਰ ਤੋਂ। ਤੇ ਦੋਸਤੋ, ਨਿਕਲ ਚੁੱਕਿਆ ਟਰੈਕਟਰ ਤੇ।
ਹੋਰ ਸੀਪਾ ਬਾਈ ਜੀ?
ਠੀਕ ਹੈ ਜੀ, ਵਧੀਆ।
ਠੀਕ ਹੋ?
ਠੀਕ ਹੈ।
ਫਾਈਨਲੀ ਸਾਡਾ ਟਰੈਕਟਰ ਬਾਹਰ ਨਿਕਲ ਚੁੱਕਿਆ ਤੇ ਹੁਣ ਚੱਲਦੇ ਆਂ ਆਪਾਂ ਘਰ ਨੂੰ। ਛਾਂ ਚੈੱਕ ਕਰੋ ਦੋਸਤੋ।
ਹਾਂਜੀ ਦੋਸਤੋ, ਹੁਣ ਅਸੀਂ ਘਰ ਨੂੰ ਜਾ ਰਹੇ ਹਾਂ ਤੇ ਮਿਲਦੇ ਹਾਂ ਆਪਾਂ ਅਗਲੇ ਬਲੌਗ ਵਿੱਚ। ਤੇ ਬਲੌਗ ਪਿਆ ਸੀ ਬਹੁਤ ਟਾਈਮ ਦਾ ਪੈਂਡਿੰਗ, ਤਾਂ ਅਸੀਂ ਅੱਜ ਅਪਲੋਡ ਕੀਤਾ। ਤਾਂ ਕਿਵੇਂ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਚਲੋ ਚੱਲਦੇ ਹਾਂ ਆਪਾਂ ਆਪਦੇ ਘਰ ਨੂੰ।